ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਾਲ ਅਮਰੂਦਾਂ ਦਾ ਲਾਲ ਜੂਸ ਤਿਆਰ ਕਰਾਂਗੇ। ਜਿਹੜੀ ਫੋਟੋ ਦਿਖਾਵਾਂਗੇ ਉਹ ਹੀ ਜੀ ਜੂਸ ਹੋਵੇਗਾ। ਇਹ ਜੀ ਦੇਖੋ, ਲਾਲ ਰੰਗ ਦਾ ਜੂਸ ਆ, ਬਹੁਤ ਹੀ ਸਿਹਤਮੰਦ। 1.5 ਕਿਲੋ ਅਮਰੂਦ ਤੋਂ ਤੁਹਾਡਾ 2 ਕਿਲੋ ਜੂਸ ਤਿਆਰ ਹੋ ਜਾਏਗਾ। ਬਹੁਤ ਹੀ ਸਵਾਦਿਸ਼ਟ, ਬੱਚਿਆਂ ਨੂੰ ਦਿਓ ਜੀ, ਆਪ ਪੀਓ। ਦੇਖੋ ਜੀ, ਕਿੰਨਾ ਵਧੀਆ ਆਪਣਾ ਲਾਲ ਰੰਗ ਦਾ ਲਾਲ ਅਮਰੂਦਾਂ ਤੋਂ ਜੂਸ ਤਿਆਰ ਹੈ। ਖੇਤਾਂ ਵਿੱਚੋਂ ਜੀ ਆਪਾਂ ਅਮਰੂਦ ਤੋੜਾਂਗੇ। ਅੱਜ ਆਪਾਂ ਲਾਲ ਅਮਰੂਦਾਂ ਦਾ, ਪਿਛਲੇ ਸਾਲ ਮੈਂ ਵਾਈਟ ਅਮਰੂਦਾਂ ਦਾ ਵੀ ਤੁਹਾਨੂੰ ਜੂਸ ਦੱਸਿਆ ਸੀ, ਇਸ ਸਾਲ ਮੈਂ ਰੈੱਡ ਅਮਰੂਦਾਂ ਦਾ ਜੂਸ ਤਿਆਰ ਕਰਦੀ ਹਾਂ। ਦੇਖੋ ਜੀ, ਇਹ ਲਾਲ ਰੰਗ ਦੇ ਇਹਦੇ ਵਿੱਚੋਂ ਅਮਰੂਦ ਨਿਕਲਣਗੇ। ਘਰੇ ਲਿਆ ਕੇ ਆਪਾਂ ਸਾਗ ਵੀ ਤੋੜ ਲਿਆ ਤੇ ਅਮਰੂਦ ਵੀ ਤੋੜ ਲਏ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਬਣਾ ਕੇ ਰੱਖ ਲਾਂਗੇ। ਫਿਰ ਇਹਨਾਂ ਨੂੰ ਅੰਦਰ ਲਿਆ ਕੇ 1.5 ਕਿਲੋ ਮੈਂ ਅਮਰੂਦ ਲਏ ਆ ਜੀ, ਤੇ ਇਹਨੂੰ ਚੰਗੀ ਤਰ੍ਹਾਂ ਅੱਗੋਂ ਪਿੱਛੋਂ ਕੱਟ ਕੇ, ਜੇ ਕੋਈ ਪਾਰਟ ਥੋੜ੍ਹਾ ਬਹੁਤਾ ਖਰਾਬ ਹੈ ਉਹ ਵੀ ਆਪਾਂ ਕੱਟ ਕੇ ਤੇ ਆਪਾਂ ਇਹਨੂੰ ਦੋ ਭਾਗਾਂ ਵਿੱਚ ਕੱਟ ਕੇ ਇਸ ਤਰ੍ਹਾਂ ਰੱਖ ਦਾਂਗੇ। ਇਹ ਜੀ ਰੀਅਲ ਜੂਸ ਨਾਲੋਂ ਵੀ ਤੁਹਾਨੂੰ ਸਸਤਾ ਪੈਂਦਾ ਜੇ। ਇਹ ਤੁਹਾਨੂੰ ਹੁਣ ਬਾਜ਼ਾਰ ਵਿੱਚ ਆਮ ਹੀ 30-40 ਰੁਪਏ ਕਿਲੋ ਇਹ ਅਮਰੂਦ ਮਿਲ ਜਾਂਦੇ ਆ, ਹੱਦ ਤੋਂ ਵੱਧ 50 ਮਿਲ ਜਾਣਗੇ। ਤੇ ਤੁਸੀਂ 1.5 ਕਿਲੋ ਅਮਰੂਦਾਂ 'ਚ 2 ਕਿਲੋ ਜੂਸ ਤਿਆਰ ਕਰ ਸਕਦੇ ਹੋ। ਜੇਕਰ ਤੁਸੀਂ ਬਾਜ਼ਾਰ ਵਿੱਚ ਲੈਂਦੇ ਹੋ ਤਾਂ ਉਹ ਆਪਾਂ ਨੂੰ 120-30 ਰੁਪਏ ਦਾ ਜੂਸ ਮਿਲਦਾ ਜੀ। ਮੈਂ ਤਾਂ ਕਦੀ ਖਰੀਦਿਆ ਨਹੀਂ, ਪਰ ਮੈਨੂੰ ਲੱਗਦਾ ਇੰਨੇ ਕੁ ਦਾ ਹੋਣਾ ਹੈ। ਉਹਦੇ ਵਿੱਚ ਵੀ ਜੀ ਕੈਮੀਕਲ ਆ, ਕੋਈ ਅਮਰੂਦ ਨਹੀਂ, ਗਲੇ ਸੜੇ ਅਮਰੂਦ ਪਾਉਂਦੇ ਨੇ। ਬਿਲਕੁਲ ਜਿਹੜਾ ਕਹਿੰਦੇ ਆ ਵੀ ਰੈੱਡ ਕਲਰ ਦੇ ਹੋ ਜਾਂਦੇ ਆ, ਉਹ ਬਿਲਕੁਲ ਉਹਨਾਂ ਦਾ ਝੂਠ ਆ, ਕਿਉਂਕਿ ਬਹੁਤ ਜ਼ਿਆਦਾ ਕਲਰ ਦੀ ਵਰਤੋਂ ਕੀਤੀ ਜਾਂਦੀ ਹੈ। ਜਦੋਂ ਕੋਈ ਬਿਮਾਰ ਹੁੰਦਾ, ਤੁਸੀਂ ਅਮਰੂਦ ਲੈ ਕੇ ਆਉਂਦੇ ਹੋ ਤਾਂ ਉਹਨਾਂ ਨੂੰ ਤੁਸੀਂ ਨਿਰਾ ਕੈਮੀਕਲ ਦੇ ਰਹੇ ਹੋ, ਕੋਈ ਅਮਰੂਦ ਨਹੀਂ। ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ, ਇਸ ਤਰ੍ਹਾਂ ਇਹਨੂੰ ਫਾੜੀਆਂ ਕਰਕੇ ਮਿਕਸੀ ਜਾਰ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰ ਲਾਂਗੇ। ਇਹ ਜੀ ਇਸ ਤਰ੍ਹਾਂ ਦਾ ਆਪਣਾ ਜਿਹੜਾ ਪੇਸਟ ਆ, ਇਹ ਤਿਆਰ ਹੋ ਜਾਏਗਾ ਤੇ ਇਹਨੂੰ ਆਪਾਂ ਛੰਨਣੀ ਦੀ ਮਦਦ ਨਾਲ ਛਾਣਾਂਗੇ। ਛੰਨਣੀ ਜਿਹੜੀ ਉਹ ਮੈਂ ਬਹੁਤ ਜ਼ਿਆਦਾ ਮੋਟੀ ਲਈ। ਜਿਹੜਾ ਫਾਈਬਰ ਆ ਜੀ, ਉਹ ਇਹਦੇ ਵਿੱਚ ਹੀ ਰਹੇਗਾ, ਇਹਦਾ ਫਾਈਬਰ ਬਿਲਕੁਲ ਵੀ ਬਾਹਰ ਨਹੀਂ ਜਾਏਗਾ। ਇਹ ਬਜ਼ੁਰਗਾਂ, ਬੱਚਿਆਂ ਦੀ ਸਿਹਤ ਵਾਸਤੇ ਬਹੁਤ ਵਧੀਆ ਜੀ ਇਹ ਜੂਸ, ਕਿਉਂਕਿ ਜਿਹੜੇ ਇਹਦੇ ਬੀਜ ਨੇ ਸਿਰਫ ਉਹ ਹੀ ਲਾਸਟ ਵਿੱਚ ਰਹਿ ਜਾਣਗੇ, ਕੋਈ ਵੀ ਇਹਦਾ ਕੰਨ ਨਹੀਂ ਰਹੇਗਾ। ਇਹਦੇ ਵਿੱਚ ਮਿੱਠਾ ਚਾਹੋ ਤਾਂ ਤੁਸੀਂ ਪਾ ਸਕਦੇ ਹੋ, ਪਰ ਆਪਾਂ ਬਿਨਾਂ ਮਿੱਠੇ ਤੋਂ ਹੀ ਇਹਨੂੰ ਪੀਂਦੇ ਹਾਂ। ਬੱਚਿਆਂ ਨੂੰ ਚਾਹੀਦਾ ਹੁੰਦਾ ਤੇ ਉਹ ਮਿਸ਼ਰੀ ਇਹਦੇ ਵਿੱਚ ਪਾ ਲੈਂਦੇ ਆ, ਤੇ ਮਿੱਠੇ ਤੋਂ ਬਿਨਾਂ ਜੀ ਬਹੁਤ ਸਵਾਦਿਸ਼ਟ ਲੱਗਦਾ ਹੈ। ਤੇ ਇਸ ਤਰ੍ਹਾਂ ਲੱਗੇਗਾ, ਤੁਸੀਂ ਜੂਸ ਬਣਾ ਕੇ ਇਸ ਤਰ੍ਹਾਂ ਲਿਆਓ ਵੀ ਤੁਸੀਂ ਮਹਿਮਾਨਾਂ ਨੂੰ ਵੀ ਪਿਲਾਓ, ਉਹ ਵੀ ਤੁਹਾਡੀ ਤਾਰੀਫ ਕਰਦੇ ਨਹੀਂ ਥੱਕਣਗੇ। ਬੱਚਿਆਂ ਨੂੰ ਪਿਲਾਓ, ਘਰ ਵਿੱਚ ਕੋਈ ਬਿਮਾਰ ਆ, ਤੁਸੀਂ ਬਾਜ਼ਾਰੋਂ ਜੂਸ ਲਿਆਉਂਦੇ ਹੋ ਰੀਅਲ ਦਾ, ਇਸ ਤੋਂ ਚੰਗਾ ਹੈ ਕਿ ਤੁਸੀਂ ਆਪ ਹੀ ਤਿਆਰ ਕਰ ਲਓ, ਨਾਲੇ ਸ਼ੁੱਧ ਤੇ ਨਾਲੇ ਬਹੁਤ ਹੀ ਵਧੀਆ। ਇਹ ਵੇਖੋ, ਇਹ ਬੀਜ ਹੀ ਆਪਣੇ ਰਹਿ ਗਏ ਆ, ਤੁਹਾਨੂੰ ਖੜਕਾ ਸੁਣਾਈ ਦੇ ਰਿਹਾ ਹੋਣਾ, ਸਿਰਫ ਬੀਜ ਰਹਿ ਗਿਆ ਜੀ। ਸਾਰੇ ਜਿਹੜੇ ਅਮਰੂਦਾਂ ਦਾ ਫਾਈਬਰ ਸੀ ਉਹ ਨੀਚੇ ਆ ਗਿਆ।
ਕਿਉਂਕਿ ਬੀਜ ਤਾਂ ਆਪਾਂ ਫੇਰ ਹੁਣ ਦੂਜਾ ਪੂਰ ਆਪਾਂ ਕਰਾਂਗੇ। ਤੇ ਤੁਹਾਨੂੰ ਲਾਲ ਰੰਗ ਦਾ ਮੈਂ ਰਾਜ ਦੱਸਦੀ, ਮੈਂ ਇਹਦੇ ਵਿੱਚ ਚੁਕੰਦਰ ਪਾਇਆ ਹੈ। ਜਿੰਨੇ ਵੀ ਨੇ ਸਾਰੇ ਕਲਰ ਪਾਉਂਦੇ ਆ ਜੀ, ਆਪਾਂ ਇਹਦੇ ਵਿੱਚ ਚੁਕੰਦਰ ਪਾਵਾਂਗੇ, ਕਿਉਂਕਿ ਜਿਹੜਾ ਚੁਕੰਦਰ ਏ, ਅਮਰੂਦ ਤਾਂ ਸਿਹਤ ਵਾਸਤੇ ਹੈ ਹੀ ਬਹੁਤ ਵਧੀਆ ਹੈ, ਚੁਕੰਦਰ ਵੀ ਬਹੁਤ ਵਧੀਆ ਹੈ। ਤੇ ਇਹ ਦੇਖੋ, ਇਹ ਕਲਰ ਲਾਲ ਹੋ ਗਿਆ। ਹੁਣ ਆਪਾਂ ਇਹਨੂੰ ਵੀ ਵਿੱਚ ਹੀ ਮਿਕਸ ਕਰ ਲੈਣਾ। ਇਹਦੇ ਵਿੱਚ ਪਾਣੀ ਪਾ ਕੇ ਇਹਨੇ ਗ੍ਰਾਈਂਡ ਹੋਣਾ, ਪਾਣੀ ਤੋਂ ਬਿਨਾਂ ਜੀ ਗ੍ਰਾਈਂਡ ਨਹੀਂ ਹੋਣਾ। ਤੇ ਇਸੇ ਤਰ੍ਹਾਂ ਆਪਾਂ ਇਹਨੂੰ ਵੀ ਛਾਣ ਲਾਂਗੇ ਤੇ ਆਪਣਾ ਬਿਲਕੁਲ ਜੀ ਲਾਲ ਰੰਗ ਦਾ, ਤੇ ਜਿਹੜਾ ਚੁਕੰਦਰ ਦਾ ਬਿਲਕੁਲ ਟੇਸਟ ਵੀ ਨਹੀਂ ਆਏਗਾ, ਟੇਸਟ ਤੁਹਾਨੂੰ ਅਮਰੂਦਾਂ ਦਾ ਹੀ ਆਉਣਾ ਹੈ ਜੀ। ਤੇ ਇੰਨਾ ਟੇਸਟੀ ਬਣਦਾ ਹੈ, ਅਮਰੂਦ ਥੋੜ੍ਹੇ ਜਿਹੇ ਖੱਟੇ, ਥੋੜ੍ਹੇ ਜਿਹੇ ਮਿੱਠੇ, ਪੁੱਛੋ ਹੀ ਨਾ ਜੀ, ਇੰਨਾ ਵਧੀਆ ਟੇਸਟੀ ਹੈ। ਜੇਕਰ ਇੰਨਾ ਸਿਹਤਮੰਦ ਜੂਸ ਤੁਸੀਂ ਘਰ ਵਿੱਚ ਤਿਆਰ ਕਰ ਸਕਦੇ ਹੋ ਸਾਰੇ 30-40 ਰੁਪਏ ਵਿੱਚ, 2 ਕਿਲੋ, ਮੇਰਾ 1.5 ਕਿਲੋ ਅਮਰੂਦਾਂ ਤੋਂ 2 ਕਿਲੋ ਜੂਸ ਤਿਆਰ ਹੋਇਆ ਹੈ, ਤੇ ਤੁਸੀਂ ਭਾਈ ਕਿਉਂ ਨਹੀਂ ਕਰ ਸਕਦੇ? ਬਿਨਾਂ ਕਿਸੇ ਮੁਸ਼ੱਕਤ ਤੋਂ ਤੁਸੀਂ ਇਹਨੂੰ ਦੌਰੀ ਡੰਡੇ ਵਿੱਚ ਵੀ ਪੀਹ ਕੇ ਨਾ ਤੇ ਇਹਨੂੰ ਇਸ ਤਰ੍ਹਾਂ ਤੁਸੀਂ ਪੁਣ ਸਕਦੇ ਹੋ। ਤੁਹਾਡੇ ਕੋਲ ਅੱਵਲ ਤਾਂ ਹਰ ਇੱਕ ਘਰ ਵਿੱਚ ਹੁਣ ਮਿਕਸੀ ਜਾਰ ਹੁੰਦੇ ਹੀ ਏ, ਤੇ ਬੜਾ ਜੀ ਆਸਾਨ ਵਿਧੀ ਹੈ, ਕੋਈ ਬਾਹਲਾ ਮਿਹਨਤ ਮੁਸ਼ੱਕਤ ਦੀ ਲੋੜ ਨਹੀਂ। ਤੇ ਆਪਣਾ ਜੀ 10-15 ਮਿੰਟ ਵਿੱਚ ਜੂਸ ਤਿਆਰ ਹੋ ਗਿਆ। ਬਸ ਆਪਾਂ ਖੇਤਾਂ ਚੋਂ ਨਾਲੇ ਸਾਗ ਲੈਣ ਗਏ ਸੀ, ਨਾਲੇ ਆਪਾਂ ਅਮਰੂਦ ਲੈ ਆਏ, ਤੇ 10-15 ਮਿੰਟ ਵਿੱਚ ਹੀ ਮੇਰਾ 10 ਮਿੰਟ ਵਿੱਚ ਹੀ ਤਿਆਰ ਹੋ ਗਿਆ। 5 ਕੁ ਮਿੰਟ ਤਾਂ ਮੈਂ ਸਰਵ ਕਰਦੀ ਨੇ ਲਗਾਤੇ, ਯਾਨੀ ਕਿ ਐਵੇਂ, ਤੇ 10 ਮਿੰਟਾਂ ਵਿੱਚ ਇਹ ਜਿਹੜਾ ਆਪਣਾ ਜੂਸ ਹੈ ਤਿਆਰ ਹੋ ਗਿਆ। ਤੇ ਹੋਰ ਆਪਾਂ ਨੂੰ ਕੀ ਚਾਹੀਦਾ ਹੈ ਜੀ? ਦੇਖੋ ਜੀ ਕਿੰਨਾ ਵਧੀਆ, ਕਿੰਨਾ ਸੋਹਣਾ ਇਹਦਾ ਕਲਰ ਆਇਆ ਦੇਖਣ ਤੋਂ। ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਪਤਲਾ ਕਰ ਸਕਦੇ ਹੋ, ਬਹੁਤ ਜ਼ਿਆਦਾ ਸੰਘਣਾ ਹੈ। ਤੇ ਆਪਾਂ ਕਿਸੇ ਵੀ ਤਰ੍ਹਾਂ ਦੇ ਮਿੱਠੇ ਦੀ ਵਰਤੋਂ ਨਹੀਂ ਕਰਾਂਗੇ। ਦੇਖੋ ਜੀ ਕਿੰਨਾ ਵਧੀਆ, ਇਹੋ ਜਿਹਾ ਜੂਸ ਤੁਹਾਨੂੰ ਬਾਜ਼ਾਰ 'ਚ ਕਿਤੇ ਮਿਲਣਾ ਹੈ? ਨਿਰਾ ਕੈਮੀਕਲ ਮਿਲਦਾ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ। ਤੇ ਆਪਾਂ ਜਾਰ ਵਿੱਚ, ਇੱਕ ਜੱਗ ਵਿੱਚ, ਕੱਚ ਦੇ ਵਿੱਚ ਕੱਢ ਲੈਂਦੇ। ਪੂਰਾ 2 ਕਿਲੋ ਦਾ ਜੱਗ ਆ ਜੀ ਆਪਣਾ, 2 ਕਿਲੋ ਥੋੜ੍ਹਾ ਵੱਧ ਹੀ ਹੋਣਾ। ਤੇ ਥੋੜ੍ਹਾ ਜਿਹਾ ਮੈਂ ਪਾਣੀ ਪਾ ਲਿਆ, ਤੇ ਕਿਉਂਕਿ ਜਿਹੜਾ ਜੂਸ ਹੈ ਆਪਣਾ ਬਹੁਤ ਜ਼ਿਆਦਾ ਸੰਘਣਾ ਹੈ, ਤੇ ਪਾਣੀ ਪਾ ਕੇ ਇਹਨੂੰ ਫਿਰ ਮੈਂ ਚੰਗੀ ਤਰ੍ਹਾਂ ਫੈਂਟ ਲਾਂਗੀ। ਜੇ ਪਾਣੀ ਦੀ ਥੋੜ੍ਹੀ ਜਿਹੀ ਵਰਤੋਂ ਲੋੜ ਹੋਈ ਤੇ ਆਪਾਂ ਪਾ ਦਾਂਗੇ। ਆਪਾਂ ਅੱਧਾ ਗਲਾਸ ਹੋਰ ਪਾਣੀ ਪਾਇਆ ਸੀ। ਦੇਖੋ ਜੀ ਕਿੰਨਾ ਵਧੀਆ ਪਿਓਰ ਲਾਲ ਰੰਗ ਦਾ ਜੂਸ ਜਿਹੜਾ ਤਿਆਰ ਹੋ ਗਿਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਇਹ ਜੂਸ ਜ਼ਰੂਰ ਬਣਾਇਆ ਜੇ ਤੇ ਵੇਖੋ ਜੀ ਕਿੰਨਾ ਸਿਹਤਮੰਦ, ਨਾਲੇ ਆਪ ਪੀਵੋ, ਨਾਲੇ ਬੱਚਿਆਂ ਨੂੰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।